ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਗੱਲ ਥੋੜ੍ਹੀਆਂ ਜਿਹੀਆਂ ਗੱਲਾਂ ਕਰਦੀਆਂ ਵਾਂ, ਜਿਨ੍ਹਾਂ ਦੇ ਕਮੈਂਟਸ ਬਹੁਤ ਜ਼ਿਆਦਾ ਆ ਰਹੇ ਆ। ਆਪਾਂ ਬਹੁਤ ਜਲਦੀ ਹੀ ਕਿਸੇ ਨੂੰ ਜੱਜ ਕਰਨ ਲੱਗ ਜਾਂਦੇ ਹਾਂ, ਇਸ ਦਾ ਆਪਾਂ ਨੂੰ ਕੋਈ ਵੀ ਹੱਕ ਨਹੀਂ ਹੁੰਦਾ। ਇਹ ਆ ਆਪਾਂ ਗੱਲ ਕਰਦੇ ਹਾਂ ਦਾ ਪੰਜਾਬ ਤੇ ਸਾਡਾ ਪੰਜਾਬ ਵਾਲੇ ਵਿੱਕੀ ਤੇ ਕਵਲ ਦੇ ਬਾਰੇ, ਜੋ ਕਿ ਉਹ ਵੈਬ ਵੀਡੀਓ ਬਣਾਉਂਦੇ ਆਗੇ, ਆਪਣਾ ਸਿਰਫ ਮਨੋਰੰਜਨ ਲਈ ਹੀ ਵੀਡੀਓ ਬਣਾਉਂਦੇ ਆ, ਇੰਜੋਏ ਕਰਨ ਲਈ ਹੀ, ਕਿਉਂਕਿ ਆਪਾਂ ਪਸੰਦ ਕਰਦੇ ਹਾਂ। ਉਸ ਤੋਂ ਬਾਅਦ ਉਹ ਅਗਲੀ ਤੋਂ ਅਗਲੀ ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਬਣਾਉਂਦੇ ਆ। ਇਸ ਕਰਕੇ ਉਹਨਾਂ ਨੂੰ ਕਦੇ ਕਿਵੇਂ ਦਾ ਰੋਲ ਕਰਨਾ ਪੈਂਦਾ, ਕਦੇ ਕਿਵੇਂ ਦਾ। ਪਰ ਆਪਣੇ ਬਹੁਤ ਸਾਰੇ ਕਮੈਂਟਸ ਹੁੰਦੇ ਆ ਜੋ ਉਹਨਾਂ ਦਾ ਦਿਲ ਦੁਖਾ ਦਿੰਦੇ ਆ। ਕਿਸੇ ਵਾਰੀ ਕਈ ਵਾਰੀ ਤੁਸੀਂ ਦੇਖੋਗੇ, ਜੇ ਕਿਸੇ ਨੂੰ ਇੱਕ ਵਾਰੀ ਵੀਡੀਓ ਦੇ ਵਿੱਚ ਵੀ ਮਤਲਬ ਕਿ ਸਹੀ ਕਰੈਕਟਰ ਵਧੀਆ ਰੋਲ ਦਿੱਤਾ ਵਾ ਤੇ ਦੂਸਰੀ ਉਸ ਨੂੰ ਮਤਲਬ ਲੜਾਈ ਵਾਲਾ, ਗੁੱਸੇ ਵਾਲਾ ਰੋਲ ਦਿੱਤਾ ਵਾ, ਤਾਂ ਆਪਾਂ ਜੱਜ ਕਰਨ ਲੱਗ ਜਾਂਦੇ ਹਾਂ। ਹੁਣ ਜਿਵੇਂ ਬਰਕਤ ਚੱਲ ਰਹੀ ਆ ਵੀਡੀਓ ਉਹਨਾਂ ਦੀ, ਬਹੁਤ ਸਾਰੇ ਲੋਕ ਅਮਨ ਦੇ ਬਾਰੇ ਬਹੁਤ ਗਲਤ ਬੋਲ ਰਹੇ ਆ ਕਿ ਅਮਨ, ਕਈ ਲੋਕ ਤਾਂ ਇੱਦਾਂ ਵੀ ਕਹਿ ਰਹੇ ਆ ਕਿ ਅਸੀਂ ਅਮਨ ਦੇ ਕਰਕੇ ਵੀਡੀਓ ਹੀ ਦੇਖਣੀ ਬੰਦ ਕਰ ਦੇਣੀ ਹੈ, ਕਿ ਅਮਨ ਵੀ ਲੜਾਈ ਪਵਾ ਰਹੀ ਆ। ਜੇ ਉਸ ਨੂੰ ਨੈਗੇਟਿਵ ਰੋਲ ਦਿੱਤਾ, ਉਹ ਇਸ ਕਰਕੇ ਹੀ ਨੈਗੇਟਿਵਿਟੀ ਰੋਲ ਨੈਗੇਟਿਵ ਕਰਦੀ ਆ। ਤੁਸੀਂ ਜ਼ਿਆਦਾ ਨੈਗੇਟਿਵਿਟੀ ਨਾ ਫੈਲਾਇਆ ਕਰੋ, ਕਿਉਂਕਿ ਜਿਸ ਤਰ੍ਹਾਂ ਉਹਨੂੰ ਰੋਲ ਦਿੱਤਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਆਪਾਂ ਉਹਨਾਂ ਦੇ ਬੱਬਲੂ ਅਮਨ ਵਲੌਗਸ ਚੈਨਲ ਤੇ ਦੇਖਦੇ ਹੀ, ਉਹਨਾਂ ਦੀ ਵੀਡੀਓ ਬਹੁਤ ਅੱਛੀਆਂ ਨਾਈਸ ਹੁੰਦੀਆਂ। ਉਹਦਾ ਨੇਚਰ ਵੀ ਬਹੁਤ ਸ਼ਾਂਤ ਸੁਭਾਅ ਦਾ, ਪਰ ਉਹ ਜਦੋਂ ਉਹਨੂੰ ਇੱਦਾਂ ਦਾ ਕਰੈਕਟਰ ਕਰਨਾ ਪੈਂਦਾ, ਉਹਨਾਂ ਨੂੰ ਕਰਨਾ ਹੀ ਪੈਂਦਾ, ਕਿਉਂਕਿ ਉਹਦਾ ਰੋਲ ਦਿੱਤਾ ਹੁੰਦਾ ਵਾ। ਦੂਸਰੀ ਤਰਫ ਆਪਾਂ ਕਹਿੰਦੇ ਮੱਤ ਤੇ ਪੜਦਾ ਵਿੱਚ ਵਿੱਕੀ ਬਾਰੇ ਆਪਾਂ ਬਹੁਤ ਗਲਤ ਕਮੈਂਟ ਕਰ ਰਹੇ ਹਾਂ ਕਿ ਉਹ ਇੱਦਾਂ ਨਹੀਂ ਕਰਨਾ ਚਾਹੀਦਾ ਵਿੱਕੀ ਨੂੰ। ਉਹ ਜਸਟ ਸਿਰਫ ਇੱਕ ਰੋਲ ਹੀ ਹੈ, ਉਸ ਨੂੰ ਉੱਦਾਂ ਦਾ ਰੋਲ ਹੀ ਦਿੱਤਾ ਵਾ। ਕਦੇ ਪ੍ਰੀਤੀ ਨੂੰ ਕਈ ਵਾਰੀ ਉਸ ਨੂੰ ਲੜਾਈ ਵਾਲਾ ਰੋਲ ਦਿੱਤਾ, ਜ਼ਿਆਦਾ ਚਲਾਕ ਵਾਲਾ ਰੋਲ ਦਿੱਤਾ ਹੁੰਦਾ ਵਾ, ਤੇ ਲੋਕ ਬਹੁਤ ਕਹਿ ਰਹੇ ਆ ਪ੍ਰੀਤ ਬਹੁਤ ਚਲਾਕ ਹੈ, ਇੱਦਾਂ ਉੱਦਾਂ, ਸੰਦੀਪ ਨੂੰ ਭੋਲੇਪਨ ਦਾ ਕੀਤਾ ਵਾ। ਪਰ ਇਸ ਵੀਡੀਓ ਦੇ ਵਿੱਚ ਸੰਦੀਪ ਮਤਲਬ ਜ਼ਿਆਦਾ ਬੋਲ ਰਹੀ ਆ, ਲੋਕ ਉਸ ਨੂੰ ਕਹਿ ਰਹੇ ਆ ਇਹ ਜ਼ਿਆਦਾ ਆਕੜ ਕਰਦੀ ਹੈ, ਇੱਦਾਂ ਕਰਦੀ ਹੈ, ਇੱਦਾਂ ਕਰਦੀ ਹੈ। ਵਿੱਕੀ ਬਾਰੇ ਲੋਕ ਗਲਤ ਬੋਲ ਰਹੇ ਆ। ਹਰ ਇੱਕ ਵੀਡੀਓ ਦੇ ਵਿੱਚ ਕਿਸੇ ਨਾ ਕਿਸੇ ਦਾ ਕਰੈਕਟਰ ਚੇਂਜ ਹੀ ਹੋਇਆ ਹੁੰਦਾ ਵਾ। ਤੁਸੀਂ ਇਸ ਕਰਕੇ ਉਹਨੂੰ ਜਲਦੀ ਜੱਜ ਨਾ ਕਰਿਆ ਕਰੋ, ਕਮੈਂਟ ਕਰਨ ਲੱਗੇ ਸੌ ਵਾਰ ਸੋਚਿਆ ਕਰੋ। ਉਹ ਜਸਟ ਤੁਹਾਨੂੰ ਕਮੈਂਟ ਇਸ ਕਰਕੇ ਕਰਨ ਲਈ ਕਹਿੰਦੇ, ਤੁਸੀਂ ਵੀਡੀਓ ਦੱਸੋ ਅੱਛੀ ਬਣੀ ਆ ਵੀ ਜਾਂ ਕੋਈ ਗੜਬੜ ਆ। ਇੱਦਾਂ ਨਾ ਕਿਹਾ ਕਰੋ ਵੀ ਉਹਦਾ ਰੋਲ ਆਏਂ ਨਹੀਂ, ਆਏਂ ਨਹੀਂ, ਉਹ ਐਂ ਕਰਦਾ, ਉਹ ਐਂ ਕਰਦਾ। ਆਪਾਂ ਮੈਸੇਜ ਕਰਕੇ ਹਟ ਜਾਂਦੇ ਆ, ਪਰ ਉਹ ਮੈਸੇਜ ਦਾ ਬਹੁਤ ਅਸਰ ਪੈਂਦਾ ਵਾ, ਕਿਉਂਕਿ ਉਹ ਸਿਰ ਆਪਣੇ ਆਪ ਨੂੰ ਮਹਿਸੂਸ ਕਰਦੇ ਆ ਵੀ ਅਸੀਂ ਇੱਦਾਂ ਵਾ, ਸਾਨੂੰ ਇੱਦਾਂ ਕਹਿ। ਮੁੱਕ ਦੀ ਗੱਲ ਇਹ ਆ, ਉਹ ਸਿਰਫ ਆਪਣਾ ਮਨੋਰੰਜਨ ਕਰਾਉਂਦੇ ਆ। ਕਦੇ ਉਹਨਾਂ ਨੂੰ ਪੋਜ਼ੀਟਿਵਿਟੀ ਦਿਖਾਉਣੀ ਪੈਂਦੀ ਹੈ, ਕਦੇ ਨੈਗੇਟਿਵਿਟੀ। ਹਰ ਇੱਕ ਰੋਲ ਸੇਮ ਨਹੀਂ ਹੁੰਦਾ, ਅਲੱਗ ਅਲੱਗ ਕਰਨਾ ਪੈਂਦਾ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।